ਸਤਿ ਸ਼੍ਰੀ ਅਕਾਲ ਦੋਸਤੋ, ਜਿੰਨੇ ਵੀ ਭੈਣ ਭਰਾ ਸਾਡੇ ਪੇਜ ਨੂੰ ਵੇਖ ਰਹੇ ਨੇ, YouTube channel ਤੇ Charanjit Singh Makha ਤੇ ਸਾਡੇ Facebook page ਨੂੰ ਭੈਣ ਭਰਾ ਸਾਡੇ ਬਹੁਤ ਵੇਖ ਰਹੇ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਸਾਂਝੀ ਕਰਦੇ ਹਾਂ ਦੋਸਤੋ, ਖੇਤ ਆਏ ਸੀਗੇ ਕਿ ਇੱਕ ਮੇਰੇ ਗੱਲ ਯਾਦ ਆਈ ਕਿ ਵੀ ਆਪਣੇ ਅੱਜ ਦੇ ਸਮੇਂ ਦੇ ਵਿੱਚ ਵੀ ਆਪਾਂ ਡਿਜੀਟਲ ਸਿਸਟਮ ਹੋ ਗਿਆ ਅੱਜ ਸਾਡਾ। ਸਾਡਾ ਸਿਸਟਮ ਹੈ ਜਿਹੜਾ ਪੜ੍ਹਾਈ ਦਾ ਹੋ ਗਿਆ ਅੱਜ। ਅੱਜ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਣਾ ਸਭ ਨੂੰ, ਸਮੇਂ ਦੇ ਨਾਲ ਰਲਣਾ ਪੈਣਾ, ਸਮੇਂ ਦਾ ਹਾਣੀ ਬਣਨਾ ਪੈਣਾ। ਆਹ ਜ਼ਮੀਨਾਂ ਤੋਂ ਗੱਲ ਯਾਦ ਆਈ ਸੀ ਮੇਰੇ ਵੀ ਇਹ ਆਪਣੇ ਦਾਦੇ ਪੜਦਾਦਿਆਂ ਨੇ, ਉਦੂੰ ਵੀ ਗਾਹਾਂ ਆਪਣੇ ਪੜਦਾਦਿਆਂ ਨੇ ਵੀ ਕਿੰਨਾ ਆਪਦੇ ਲਈ, ਆਪਦੇ ਬੱਚਿਆਂ ਲਈ, ਕਿੰਨਾ ਆਪਣੇ ਲਈ ਇਹ ਦੋ ਖੁੱਡ ਰੱਖੇ ਨੇਗੇ। ਵੀ ਕੋਈ ਮੈਨੂੰ ਇਹ ਨਾ ਕਹਿ ਦੇ ਵੀ ਆਪਦੇ ਬੱਚਿਆਂ ਲਈ ਕੁਛ ਪਿੱਛੇ ਛੱਡਿਆ ਨਹੀਂਗਾ। ਤੇ ਜਦੋਂ ਉਹ ਦੁਨੀਆ ਤੋਂ ਚਲੇ ਗਏ, ਉਹਦੀ ਵਿਰਾਸਤ ਉਹਦੇ ਬੱਚਿਆਂ ਨੂੰ ਚੜ੍ਹ ਗਈ। ਤੇ ਉਦੂੰ ਬਾਅਦ ਉਹਨਾਂ ਨੇ ਆਪਦੇ ਬੱਚਿਆਂ ਲਈ ਵੀ ਜਿਹੜੀ ਸਾਡੇ ਦਾਦੇ ਲਾਹੀ ਹੈ, ਇਹ ਨਾ ਵਿਕ ਜੇ, ਉਹਨਾਂ ਨੇ ਆਪਦੇ ਬੱਚਿਆਂ ਲਈ ਕਰਨੀ। ਵੀ ਪਤਾ ਹੀ ਨਹੀਂ ਵੀ ਇੱਥੇ ਕਿੰਨੇ ਕੁ ਸਾਡੇ ਦਾਦੇ ਪੜਦਾਦੇ, ਦਾਦੀਆਂ, ਕਿੰਨੀਆਂ ਮਾਤਾਵਾਂ ਸਾਡੀਆਂ ਇੱਥੋਂ ਦੁਨੀਆ ਦੇ ਉੱਤੋਂ ਚਲੀਆਂ ਗਈਆਂ, ਵੀ ਸਾਡੇ ਆਹ ਦੋ ਖੁੱਡ ਜਿਨ੍ਹਾਂ ਨੂੰ ਅੱਜ ਅਸੀਂ ਬੀਜ ਰਹੇ ਆਂਗੇ, ਉਹਨਾਂ ਨੂੰ ਦੇਖਣ ਵਾਸਤੇ। ਕਿਉਂਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਇੱਕ ਆਪਦੇ ਪਿਤਾ ਦਾ ਨਾਮ, ਦਾਦੇ ਦਾ ਨਾਮ ਤੇ ਪੜਦਾਦੇ ਦਾ ਨਾਮ ਇਹੀ ਯਾਦ ਹੈਗਾ। ਅੱਗੇ ਉਦੂੰ ਪੀੜ੍ਹੀਆਂ ਦੇ ਨਾਮ ਕੋਈ ਯਾਦ ਨਹੀਂ। ਉਹਨਾਂ ਨੇ ਵੀ ਕਿੰਨੀਆਂ ਦੁੱਖ ਤਕਲੀਫਾਂ ਝੱਲ ਕੇ ਆਪਣੇ ਲਈ ਜਿਹੜੇ ਦੋ ਖੁੱਡ ਰੱਖੇ ਨੇਗੇ। ਵੀ ਉਹਨਾਂ ਨੇ ਉਦੋਂ ਸਮਾਂ ਕੁਛ ਹੋਰ ਸੀਗਾ, ਉਦੋਂ ਸਤਯੁਗ ਦਾ ਸਮਾਂ ਸੀਗਾ, ਉਹ ਪੁਰਾਤਨ ਸਮਾਂ ਸੀਗਾ ਜਿਹੜੇ ਲਈ ਸਾਡੇ ਅੱਜ ਦੋ ਖੁੱਡ ਸਾਡੇ ਭਰਾਵਾਂ ਲਈ ਸਾਰਿਆਂ ਵਾਸਤੇ ਇਹ ਰਹਿ ਗਏ, ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆਂਗੇ ਕਿ ਵੀ ਅੱਜ ਜਿਹੜਾ ਸਾਡੇ ਹਾਲਾਤ ਨੇਗੇ ਉਹ ਕਿਹੋ ਜਿਹੇ ਬਣ ਗਏ। ਕਿਉਂਕਿ ਜਿਹੜੇ ਪਿੱਛੇ ਜਿਹੜੀਆਂ ਆਪਣੀਆਂ ਵਿਰਾਸਤਾਂ ਚੱਲ ਰਹੀਆਂ ਨੇ, ਉਹਨਾਂ ਨੇ ਇੱਕ ਦੂਜੇ ਨੂੰ ਬੱਚਿਆਂ ਵਾਸਤੇ ਰੱਖੀਆਂ, ਉਵੇਂ ਜੁਕਰੀ ਵਿਰਾਸਤਾਂ ਆਪਣੀਆਂ ਚੜ੍ਹੀਆਂ ਜਾਂਦੀਆਂ, ਚੜ੍ਹੀਆਂ ਜਾਂਦੀਆਂ, ਅੱਜ ਆ ਗਈਆਂ ਕਿੱਥੇ, ਕਿਹੜੀ ਪੀੜ੍ਹੀ ਦੇ ਵਿੱਚ ਆ ਗਈਆਂ। ਤੇ ਬੱਚਿਆਂ ਵਾਸਤੇ ਬੰਦਾ ਕਿੰਨਾ ਕੁਛ ਕਰਦਾ ਹੈਗਾ, ਕਿੰਨਾ ਆਪਦੀ ਔਲਾਦ ਖਾਤਰ ਪਾਪੜ ਵੇਲਦਾ ਹੈਗਾ ਕਿ ਮੇਰੇ ਬੱਚਿਆਂ ਵਾਸਤੇ, ਮੇਰੇ ਬੱਚਿਆਂ ਦਾ ਭਵਿੱਖ ਵਧੀਆ ਬਣੇ, ਮੈਂ ਆਪਦੇ ਬੱਚਿਆਂ ਨੂੰ ਪੜ੍ਹਾਵਾਂ, ਲਿਖਾਵਾਂ, ਮੇਰੇ ਬੱਚੇ ਨੌਕਰੀਆਂ ਤੇ ਲੱਗਣ ਤੇ ਸਾਡਾ ਜਿਹੜਾ ਜੀਵਨ ਹੈ ਉਹ ਵਧੀਆ ਬਣੇ, ਸਾਡੇ ਬੱਚਿਆਂ ਦਾ ਜੀਵਨ ਵਧੀਆ ਬਣੇ ਤੇ ਸਾਡਾ ਜਿਹੜਾ ਬੁਢਾਪਾ ਹੈਗਾ ਉਹ ਸੌਖਾ ਲੰਘੇ। ਵੀ ਸਾਡੀ ਜਿਹੜੀ ਜ਼ਿੰਦਗੀ ਹੈ, ਅਸੀਂ ਕਠਿਨ ਕਮਾਈਆਂ ਦੇ ਨਾਲ ਕਰਕੇ ਦੋ ਖੁੱਡਾਂ ਬੱਚਿਆਂ ਵਾਸਤੇ ਰੱਖੇ ਹੈ। ਪਰ ਅੱਜ ਸਮਾਂ ਉਲਟ ਹੋ ਗਿਆ। ਜਿਹੜੇ ਸਮੇਂ ਦੇ ਵਿੱਚ ਮਾਤਾ ਪਿਤਾ ਦੀ ਬੱਚਿਆਂ ਨੇ ਡੰਗੋਰੀ ਬਣਨਾ ਸੀਗਾ, ਉਹ ਅੱਜ ਸਮਾਂ ਬਿਲਕੁਲ ਉਲਟ ਹੋ ਗਿਆ। ਦੋਸਤੋ, ਤੁਸੀਂ ਗੱਲ ਚੰਗੀ ਤਰ੍ਹਾਂ ਸੁਣ ਲਿਓ ਕਿਉਂ ਹੋ ਗਿਆ। ਅੱਗੇ ਜਿਹੜੀਆਂ ਅਰਥੀਆਂ ਸੀਗੀਆਂ, ਉਹ ਪੂਰੀ ਉਮਰ ਭੋਗ ਕੇ ਬੱਚਿਆਂ ਦੇ ਮੋਢਿਆਂ ਦੇ ਉੱਤੇ ਮਾਤਾ ਪਿਤਾ ਦੀਆਂ ਅਰਥੀਆਂ ਜਾਂਦੀਆਂ ਹੁੰਦੀਆਂ ਸੀਗੀਆਂ ਕਿ ਉਹ ਆਪਦੀ ਸਹੀ ਪੂਰੀ ਉਮਰ ਭੋਗ ਕੇ ਜਾਂਦੇ ਸੀ। 80, 85 ਸਾਲ, 100 ਸਾਲ ਦੇ ਲਗਭਗ ਵੀ ਜਾਂਦੇ ਸੀਗੇ। ਅੱਜ ਸਾਡੇ ਨੌਜਵਾਨ ਬੱਚੇ ਬੱਚੀਆਂ, ਕਿਹੜੀ ਸਾਡੀ ਜਿਹੜੀ ਅੱਜ ਪੰਜ ਦਰਿਆਵਾਂ ਦੀ ਧਰਤੀ ਹੈਗੀ, ਸਾਰੀਆਂ ਇਹਨਾਂ ਨੇ ਆਸਾਂ ਦੇ ਉੱਤੇ ਪਾਣੀ ਫਿਰ ਗਿਆ ਅੱਜ ਦੇ ਸਮੇਂ ਦੇ ਵਿੱਚ। ਕਿਉਂ ਫਿਰ ਗਿਆ? ਵੀਡੀਓ ਨੂੰ ਧਿਆਨ ਨਾਲ ਦੇਖਿਓ ਕਿ ਜਿਹੜੇ ਮਾਂ ਪਿਓ ਦੀ ਬੱਚਿਆਂ ਨੇ ਡੰਗੋਰੀ ਬਣਨਾ ਸੀ, ਕੁਛ ਤਾਂ ਬੇਰੁਜ਼ਗਾਰੀ ਦਾ ਸ਼ਿਕਾਰ ਹੋ ਗਏ, ਉਹ ਡਿਪਰੈਸ਼ਨ ਦੇ ਵਿੱਚ ਆ ਗਏ। ਇੰਨੇ ਪੜ੍ਹ ਲਿਖ ਕੇ ਬੱਚੇ ਸਾਡੇ, ਉਹਨਾਂ ਦੇ ਦਿਮਾਗ ਦੇ ਉੱਤੇ ਇੱਕ ਟੈਨਸ਼ਨ ਹੋ ਗਈ, ਉਹ ਹਾਰਟ ਅਟੈਕ ਨਾਲ ਮੌਤਾਂ ਹੋ ਰਹੀਆਂ ਨੇਗੀਆਂ। ਦੂਸਰੀ ਸਾਡੀ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਇੱਕ ਜਿਹੜਾ ਸੇਮਾ ਦਰਿਆ ਹੈਗਾ, ਉਹ ਨਸ਼ਿਆਂ ਦਾ ਚੱਲ ਰਿਹਾ ਹੈਗਾ। ਜਿਹੜੇ ਮਾਂ ਪਿਓ ਦੀ ਡੰਗੋਰੀ ਬੱਚਿਆਂ ਨੇ ਬਣਨਾ ਸੀ, ਬੁਢਾਪੇ ਦਾ ਸਹਾਰਾ ਬਣਨਾ ਸੀ, ਆਪਦੇ ਮਾਂ ਪਿਓ ਦਾ ਪਾਲਣ ਪੋਸ਼ਣ ਕਰਨਾ ਸੀਗਾ, ਉਹਨਾਂ ਦੀਆਂ ਦੁੱਖ ਤਕਲੀਫਾਂ ਬੁਢਾਪੇ ਦੇ ਵਿੱਚ ਸੁਣਨੀਆਂ ਸੀ ਬੱਚਿਆਂ ਨੇ, ਜਿਹੜੀਆਂ ਅਰਥੀਆਂ ਬੱਚਿਆਂ ਦੀਆਂ ਉਹਨਾਂ ਦੇ ਮਾਂ ਪਿਓ ਨੂੰ ਚੁੱਕ ਕੇ ਲਿਜਾਣਾ ਸੀ, ਅੱਜ ਉਹ ਸਮੇਂ ਦੇ ਵਿੱਚ ਬਿਲਕੁਲ ਉਲਟ ਹੋ ਗਿਆ ਦੋਸਤੋ। ਅੱਜ ਸਾਡੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ ਅਰਥੀਆਂ ਬੇਰੁਜ਼ਗਾਰੀ ਦੇ ਕਾਰਨ, ਕਰਜ਼ੇ ਦੇ ਕਾਰਨ ਤੇ ਨਸ਼ੇ ਦੇ ਕਾਰਨ, ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਸਾਡੇ 27, 28 ਸਾਲ ਦੇ ਬੱਚਿਆਂ ਦੀਆਂ ਅਰਥੀਆਂ ਉਹ ਮਾਂ ਪਿਓ ਦੇ ਮੋਢਿਆਂ ਦੇ ਉੱਤੇ ਜਾ ਰਹੀਆਂ ਨੇਗੀਆਂ। ਅੱਜ ਇਹ ਬਿਲਕੁਲ ਸਾਰਾ ਉਲਟ ਹੋ ਗਿਆ ਇਹ ਕਲਯੁਗ ਦੇ ਸਮੇਂ ਦੇ ਵਿੱਚ। ਤੇ ਕਿੰਨਾ ਭਿਆਨਕ ਸਮਾਂ ਆ ਗਿਆ। ਕੋਈ ਕਿਸੇ ਦਾ ਦੁੱਖ ਵੰਡਾਉਣ ਨੂੰ ਤਿਆਰ ਨਹੀਂਗਾ, ਕੋਈ ਕਿਸੇ ਦੇ ਲਵੇ ਲੱਗਣ ਨੂੰ ਤਿਆਰ ਨਹੀਂਗਾ। ਇੱਕ ਦੂਜੇ ਦੀਆਂ ਗੱਲਾਂ ਕਰ ਕਰ ਫਰਕ ਪਵਾਉਣ ਵਾਲੀਆਂ ਗੱਲਾਂ ਉਹ ਅੱਜ ਸਾਡੇ ਸਮਾਜ ਦੇ ਉੱਪਰ ਹੋ ਰਹੀਆਂ ਨੇਗੀਆਂ। ਜਿਹੜੇ ਬੱਚਿਆਂ ਨੇ ਮਾਂ ਪਿਓ ਦਾ ਸਹਾਰਾ ਬਣਨਾ ਸੀ ਦੋਸਤੋ, ਉਹ ਅੱਜ ਬੱਚਿਆਂ ਦੀਆਂ ਜਿਹੜੀਆਂ ਅਰਥੀਆਂ ਨੇ ਮਾਤਾ ਪਿਤਾ ਦੇ ਮੋਢਿਆਂ ਦੇ ਉੱਤੇ ਜਾ ਰਹੀਆਂ ਨੇਗੀਆਂ। ਕਿ ਜਿਨ੍ਹਾਂ ਵਾਸਤੇ ਆਪਣੇ ਦਾਦੇ ਪੜਦਾਦਿਆਂ ਨੇ ਆਹ ਦੋ ਖੁੱਡ ਰੱਖਿਆ, ਕਣਕ ਬੀਜੀ ਹੈ, ਇਹ ਕਣਕ ਦੇ ਵਿੱਚ ਕਿੰਨਾ ਰੇਹ ਸਪਰੇਅ, ਕਿੰਨੀ ਸ਼ੌਂਕ ਨਾਲ ਪਾਲੀ ਹੈਗੀ ਤੇ ਉਹ ਆਪਦੇ ਬੱਚਿਆਂ ਵਾਸਤੇ ਪਾਲੀ ਹੈਗੀ। ਪਰ ਉਹ ਸਾਡੇ ਅੱਜ ਬੱਚੇ ਮਾਂ ਪਿਓ ਦੀਆਂ ਅਰਥੀਆਂ ਦੇ ਮੋਢਿਆਂ ਦੇ ਉੱਤੇ ਅਰਥੀਆਂ ਜਾ ਰਹੀਆਂ, ਫਿਰ ਇਹਨਾਂ ਜ਼ਮੀਨਾਂ ਸਾਡੀਆਂ ਕਿੱਥੋਂ ਰਹਿਣਗੀਆਂ? ਇਸ ਕਰਕੇ ਦੋਸਤੋ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ, ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਸੁਮੱਤ ਬਖਸ਼ਾ, ਉਹਨਾਂ ਨੂੰ ਬੁੱਧੀ ਬਖਸ਼ਾ, ਉਹ ਚੰਗੇ ਰਸਤੇ ਪੈਣ। ਸਾਡੇ ਸਮਾਜ ਦੇ ਉੱਤੋਂ ਜਿਹੜਾ ਸਾਡਾ ਇੱਕ ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਉੱਤੇ, ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਜਿਹੜਾ ਛੇਵਾਂ ਦਰਿਆ ਹੈਗਾ, ਉਹ ਨਸ਼ਿਆਂ ਦਾ ਹੈ। ਉਹ ਨਸ਼ਿਆਂ ਦਾ ਖਾਤਮਾ ਕਰ ਦੇ ਪਰਮਾਤਮਾ। ਨਾ ਸਰਕਾਰਾਂ ਕਰ ਸਕਦੀਆਂ ਨੇਗੀਆਂ, ਨਾ ਕੋਈ ਹੋਰ ਕਰ ਸਕਦਾ ਹੈਗਾ। ਹੇ ਪਰਮਾਤਮਾ ਸੱਚੇ ਪਾਤਸ਼ਾਹ, ਤੇਰੇ ਚਰਨਾਂ ਦੇ ਵਿੱਚ ਇੱਕ ਅਰਦਾਸ ਬੇਨਤੀ ਹੈਗੀ ਵੀ ਤੂੰ ਹੀ ਇਸ ਨਸ਼ੇ ਦਾ ਖਾਤਮਾ ਕਰ ਸਕਦਾ ਹੈਗਾ। ਜਿਹੜੀਆਂ ਸਾਡੇ ਅੱਜ ਬੱਚਿਆਂ ਦੀਆਂ ਜਿਹੜੀਆਂ ਅਰਥੀਆਂ ਮਾਂ ਪਿਓ ਦੇ ਮੋਢਿਆਂ ਦੇ ਉੱਤੇ ਜਾਂਦੀਆਂ ਨੇ, ਉਹ ਮਾਂ ਪਿਓ ਦੀਆਂ ਅਰਥੀਆਂ ਬੱਚਿਆਂ ਦੇ ਮੋਢਿਆਂ ਦੇ ਉੱਤੇ ਜਾਣ। ਇਹ ਸਾਡੇ ਵਿਚਾਰ ਤੁਹਾਨੂੰ ਵਧੀਆ ਲੱਗੇ, ਸਾਡੇ YouTube channel, ਸਾਡੇ ਮਾਲਵਾ, ਸਾਡੇ ਪੇਜ ਨੂੰ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਪਦੇ ਕੀਮਤੀ ਵਿਚਾਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।